ਜਦੋਂ ਦਾ ਭੈਣ ਦਾ ਕਿਸਾਨ ਕਹਿੰਦਾ ਹੈਗਾ ਵੀ ਮੇਰੀ ਫਸਲ ਦਾ ਰੇਟ ਵਧਾ ਦਿਓ, ਉਹ ਤਾਂ ਕੋਈ ਵਧਾਉਂਦਾ ਨਹੀਂ। ਜਦੋਂ ਉਹਨੂੰ ਮਜਬੂਰੀ 'ਚ ਉੱਥੇ ਸੜਕ ਤੇ ਜਾਣਾ ਪੈਂਦਾ, ਧਰਨਾ ਲਾਉਣਾ ਪੈਂਦਾ, ਫੇਰ ਕਹਿ ਦਿੰਦੇ ਹੈਗੇ ਵੀ ਇਹ ਜ਼ਿਮੀਂਦਾਰ ਉਹੀ ਧਰਨੇ ਲਾ ਕੇ ਬਹਿ ਜਾਂਦੇ ਆ। ਆਹ ਚੀਜ਼ਾਂ ਰੇਟ ਵਧਾਉਂਦੀਆਂ ਨੇ। ਆਹ ਅੱਠ ਸੌ ਦਸ ਰੁਪਈਆਂ ਦਾ ਗਾ ਰੇਟ ਉੱਤੇ ਲਿਖਿਆ ਵਾ, ਦੇਖ ਲਓ, ਚਾਰ ਕਿਲੋ ਦਾ ਗਾ। ਜਦੋਂ ਇਹਨਾਂ ਨੇ ਰੇਟ ਵਧਾਏ ਸੀ ਉਦੋਂ ਕੋਈ ਬੋਲਿਆ ਨਹੀਂ, ਉਹਨਾਂ ਨੂੰ ਤਾਂ ਸੜਕਾਂ ਰੋਕਣੀਆਂ ਨਹੀਂ ਪਈਆਂ, ਉਹਨਾਂ ਨੇ ਤਾਂ ਅੰਦਰ ਬੈਠਿਆਂ ਨੇ ਰੇਟ ਵਧਾ ਲਏ। ਫਿਰ ਜੱਟ ਨੂੰ ਤਾਂ ਮਜਬੂਰੀ 'ਚ ਸੜਕ ਤੇ ਆਉਣਾ ਪੈਂਦਾ ਜਦੋਂ ਉਹਦਾ ਰੇਟ ਵਧਾਉਂਦਾ ਨਹੀਂ ਕੋਈ। ਆਹ ਇਹਨਾਂ ਦੇ ਰੇਟ ਦੇਖ ਲਓ ਵੀ ਪਰ ਕੀ ਸੀਗੇ ਪਿਛਲੇ ਸਾਲ ਤੇ ਐਤਕੀ ਦੇਖ ਲਓ। ਜਾਂ ਚਾਰ ਚਾਰ ਕਿਲੋ ਭੈਣ ਚੋਦ ਦਾ ਅੱਠ ਅੱਠ ਸੌ ਰੁਪਏ ਦਾ। ਇਹ ਇਹਨਾਂ ਨੇ ਤਾਂ ਹੁਣ ਬੈਠਿਆਂ ਨੇ ਉੱਥੇ ਰਾਏ ਕਰਕੇ ਏਸੀ ਥੱਲੇ ਬੈਠਿਆਂ ਨੇ ਮਾਰੀ ਘੁੱਗੀ ਵੀ ਆਪਣਾ ਪਰ ਛੇ ਸੌ ਦਾ ਸੀ ਅੱਠ ਸੌ ਦਾ ਕਰ ਦੋ, ਕਰਤਾ ਕਿ ਕੋਈ ਨਹੀਂ ਬੋਲਿਆ। ਜਦੋਂ ਜ਼ਿਮੀਂਦਾਰ ਕਹਿੰਦਾ ਵੀ ਮੇਰਾ ਰੇਟ ਵਧਾ ਦਿਓ, ਉਹਦਾ ਵਧਾ ਦਿੰਦੇ ਜੀ, ਵਧਾਤਾ ਤੇਰਾ ਦਸ ਰੁਪਏ ਕੁਆਂਟਲ ਮਗਰ, ਸੱਠ ਰੁਪਏ ਕੁਆਂਟਲ ਮਗਰ, ਉਹਦੇ ਨਾਲ ਕੀ ਬਣਦਾ ਗਾ? ਜਦੋਂ ਇਹਨਾਂ ਨੇ ਤਾਂ ਭੈਣ ਦਾ ਪੰਜ ਸੌ ਤੋਂ ਛੇ ਸੌ ਦਾ ਕਰਿਆ, ਸੌ ਰੁਪਿਆ ਇਹਨਾਂ ਨੇ ਤਾਂ ਚਾਰ ਕਿਲੋ ਮਗਰ ਵਧਾਇਆ, ਤੇ ਕਿਸਾਨ ਕਹਿੰਦਾ ਉਦੋਂ ਕਹਿੰਦਾ ਧਰਨੇ ਕਿਉਂ ਲਾਉਂਦਾ? ਫਿਰ ਕਿਸਾਨ ਧਰਨੇ ਨਾ ਲਾਵੇ ਤਾਂ ਹੋਰ ਕੀ ਕਰੇ, ਕਿੱਧਰ ਨੂੰ ਜਾਵੇ? ਫਿਰ ਧਰਨਾ ਲਾ ਕੇ ਕਿਹੜਾ ਰੇਟ ਵੱਧ ਜਾਂਦਾ, ਫੇਰ ਵੀ ਨਹੀਂ ਵਧਾਉਂਦੇਗੇ। ਫੇਰ ਆਪ- ਆਮ ਲੋਕ ਵੀ ਔਖੇ ਹੋ ਜਾਂਦੇ ਵੀ ਜ਼ਿਮੀਂਦਾਰ ਕਿਉਂ ਧਰਨਾ ਲਾਉਂਦੇ। ਜਦੋਂ ਆਹ ਵਧਾਉਂਦੇ ਉਦੋਂ ਕੋਈ ਆਮ ਬੰਦਾ ਇਹਨਾਂ ਨੂੰ ਪੁੱਛਦਾ ਨਹੀਂ। ਉਦੋਂ ਜਿਹੜੇ ਕਹਿੰਦੇ ਬੱਸਾਂ ਕਿਉਂ ਰੋਕਦੇ ਆ ਇਹ, ਜਿਹੜੇ ਬੱਸਾਂ ਦੇ ਵਿੱਚ ਬਹਿੰਦੇ ਆ, ਉਦੋਂ ਇਹਨਾਂ ਨੂੰ ਕਿਉਂ ਨਹੀਂ ਪੁੱਛਦਾ ਕੋਈ?